ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਤੇ ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ Sector ਇੱਕ ਸੌ ਦਸ ਗਮਾਡਾ ਦੀ ਪ੍ਰਾਪਰਟੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜੋ ਕਿ ਇੱਕ ਸੌ ਬਾਨਵੇਂ ਗਜ ਦਾ ਇਸ ਦੇ ਵਿੱਚ ਇਹ Villa ਬਣਿਆ ਹੋਇਆ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਇਸ ਦੇ ਵਿੱਚ ਚਾਰ ਗੱਡੀਆਂ ਦੀ ਫਰੰਟ ਤੇ ਪਾਰਕਿੰਗ ਹੈ ਔਰ ਜੋ ਇਸ ਦੇ ਨਾਲ ਹੀ ਇੱਕ ਪਾਰਕ ਵੀ ਦਿੱਤਾ ਗਿਆ ਤੇ ਰੋਡ ਦੇਖ ਸਕਦੇ ਹਾਂ ਇਸ ਦੇ ਵਿੱਚ ਬਹੁਤ ਹੀ ਵਾਈਡ ਰੋਡ, ਜੋ ਕਿ ਲੁੱਕ ਵਾਲੇ ਬਣੇ ਹੋਏ ਹੈ। ਆਸ-ਪਾਸ ਸਾਰੇ ਘਰ ਬਣੇ ਹੋਏ ਆ, ਸਾਹਮਣੇ ਪਾਰਕ ਹੈ, ਮੇਨਟੇਨ ਕੀਤਾ ਹੋਇਆ, ਫੁੱਲ ਫੁੱਲੀ ਮੇਨਟੇਨ ਇਹ ਪਾਰਕ ਹੈ। ਗਮਾਡਾ ਦਾ ਇਹ ਸੈਕਟਰ ਹੈ, ਇੱਕ ਸੌ ਦਸ ਸੈਕਟਰ ਦੇ ਵਿੱਚ ਇਹ ਪ੍ਰਾਪਰਟੀ ਹੈ, ਜਿਸ ਦੇ ਵਿੱਚ ਇਹ ਇੱਕ ਸੌ ਬਾਨਵੇਂ ਗਜ ਦਾ Villa ਬਣਿਆ, ਜਿਸ ਦੀ ਇਹ ਮੇਨ ਐਂਟਰੈਂਸ ਹੈ ਔਰ ਬਾਹਰ ਗੱਡੀਆਂ ਵਾਸਤੇ ਪਾਰਕਿੰਗ। ਇਸ ਦੇ ਵਿੱਚ ਵੀ ਟਾਈਲ ਲਗਾ ਕੇ ਇਸ ਨੂੰ ਵੀ ਸਾਰਾ ਖੂਬਸੂਰਤੀ ਨਾਲ ਤਿਆਰ ਕੀਤਾ ਗਿਆ ਹੈ। ਮੇਨ ਇਹ ਇਸ ਦਾ ਐਂਟਰੈਂਸ ਡੋਰ ਔਰ ਇਸ ਦੇ ਨਾਲ ਹੀ ਸਟੇਅਰਸ ਦੇ ਨੀਚੇ ਇਹ ਸਟੋਰੇਜ ਸਪੇਸ, ਜਿਸ ਦੇ ਵਿੱਚ ਇਨਵਰਟਰ ਵਗੈਰਾ ਰੱਖਿਆ ਗਿਆ। ਪੌੜੀ ਬਾਹਰ ਤੋਂ ਹੈ। ਨਕਸ਼ਾ ਵੈਸੇ ਇਸ ਦਾ ਤਿੰਨ ਮੰਜ਼ਲ ਦਾ ਪਾਸ ਹੈ, ਬਾਕੀ ਬਣਿਆ ਇਹ ਜਿੱਦਾਂ ਗਰਾਊਂਡ ਫਲੋਰ ਤੇ ਥ੍ਰੀ B H K ਬਣਿਆ ਔਰ ਇੱਕ ਵਨ ਰੂਮ ਸੈੱਟ ਇਸ ਦੇ ਫਸਟ ਫਲੋਰ ਤੇ ਬਣਿਆ। ਡਰਾਇੰਗ ਏਰੀਆ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਇਸ ਦੇ ਵਿੱਚ ਸਪੇਸ਼ੀਅਸ ਹੈ। ਇਸ ਦੇ ਵਿੱਚ ਸੋਫਾ ਸੈੱਟ ਲੱਗਿਆ ਹੋਇਆ ਤੇ ਸਾਹਮਣੇ ਡਾਈਨਿੰਗ ਟੇਬਲ ਲੱਗਿਆ ਤੇ ਇਹ ਡਾਈਨਿੰਗ ਏਰੀਆ ਵੀ ਇਸ ਦੇ ਵਿੱਚ ਸਪੇਸ਼ੀਅਸ ਹੈ ਔਰ ਵਾਲਸ ਤੇ ਇਹ P V C ਦਾ ਕੰਮ, ਫਾਲ ਸੀਲਿੰਗ ਦਾ ਡਿਜ਼ਾਈਨ, ਮਾਡੂਲਰ ਕਿਚਨ। ਇਸ ਦੇ ਵਿੱਚ ਨੀਚੇ ਉੱਪਰ ਦੋਨਾਂ ਪਾਸੇ ਬਾਕਸ ਬਣੇ ਹੋਏ ਹੈ ਔਰ ਸਾਹਮਣੇ ਇਹ ਵਿੰਡੋ ਔਰ ਨਾਲ ਹੀ ਇਸ ਦੇ ਵਿੱਚ ਇਹ ਉੱਪਰ ਫਾਲ ਸੀਲਿੰਗ ਇਸ ਦੇ ਵਿੱਚ ਕੀਤੀ ਗਈ ਹੈ। ਦੋਨਾਂ ਪਾਸੇ ਇਹ ਸੈਲਫ ਪਾ ਕੇ ਨੀਚੇ ਵੀ ਬਾਕਸ ਬਣੇ ਹੈ। ਰੈਫਰੀਜਰੇਟਰ ਵਾਸਤੇ ਇਸ ਦੇ ਵਿੱਚ ਸਪੇਸ ਦਿੱਤੀ ਗਈ ਹੈ। ਦੋ ਸਾਹਮਣੇ ਪੈਰਲਲ ਰੂਮ ਹੈ, ਦੋਨਾਂ ਦੇ ਨਾਲ ਅਟੈਚ ਵਾਸ਼ਰੂਮ ਹੈ। ਡਰੈਸਿੰਗ ਏਰੀਆ ਔਰ ਨਾਲ ਅਟੈਚ ਵਾਸ਼ਰੂਮ। ਜਿਸ ਤਰ੍ਹਾਂ ਇਹ ਬੈੱਡਰੂਮ ਹੈ, ਇਸ ਦੇ ਨਾਲ ਹੀ ਅਟੈਚ ਵਾਸ਼ਰੂਮ ਹੈ। ਵਾਸ਼ਰੂਮ ਦੇ ਵਿੱਚ ਵੀ ਇੱਕ ਨਜ਼ਰ ਮਾਰਦੇ ਹਾਂ, ਟਾਈਲ ਵਰਕ ਔਰ ਸਾਰਾ ਇਸ ਦੇ ਵਿੱਚ ਕੰਪਲੀਟ ਕੀਤਾ ਗਿਆ ਹੈ ਔਰ ਜੋ ਇਸ ਦੇ ਨਾਲ ਹੀ ਸਿਟਿੰਗ ਏਰੀਆ ਇਸ ਦੇ ਵਿੱਚ ਥੋੜਾ ਦਿੱਤਾ ਗਿਆ ਔਰ ਨਾਲ ਡਰੈਸਿੰਗ, ਜਿਸ ਤਰ੍ਹਾਂ ਇਹ ਪ੍ਰੈਸ ਟੇਬਲ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਇੱਕ ਛੋਟਾ ਵਾਰਡਰੋਬ ਦਿੱਤਾ ਗਿਆ ਤੇ ਇਸ ਨੂੰ ਅਲੱਗ ਕੀਤਾ ਗਿਆ ਔਰ ਸਾਹਮਣੇ ਵੀ ਇਸ ਦੇ ਵਿੱਚ ਵੁਡਨ ਦੀ ਇਹ ਅਲਮੀਰਾ। ਸੈਕਿੰਡ ਬੈੱਡਰੂਮ ਆ ਜਾਂਦਾ, ਜਿਸ ਦੇ ਵਿੱਚ ਇਸ ਦੇ ਨਾਲ ਵੀ ਅਟੈਚ ਵਾਸ਼ਰੂਮ ਹੈ, ਸ਼ਾਵਰ ਏਰੀਆ ਔਰ ਨਾਲ ਇਸ ਦੇ ਵਿੱਚ ਦੂਸਰਾ ਜੋ ਟਾਇਲਟ ਸੀਟ। ਨਾਲ ਇੱਧਰ ਜੋ ਦੇਖ ਰਹੇ ਹਾਂ, ਇਸ ਦੇ ਵਿੱਚ ਬੈੱਡ ਲਗਾਇਆ ਗਿਆ ਹੈ, ਪਿੱਛੇ P V C ਦਾ ਡਿਜ਼ਾਈਨ, A C ਔਰ ਨਾਲ ਫਾਲ ਸੀਲਿੰਗ, ਸਾਹਮਣੇ L E D। ਇੱਧਰ ਬਾਹਰ ਵਾਲਾ ਵਿਊ ਦੇਖ ਸਕਦੇ ਹਾਂ, ਬਹੁਤ ਹੀ ਵਧੀਆ ਵਿਊ ਹੈ, ਜਿਸ ਦੇ ਵਿੱਚ ਇਹ ਗਲਾਸ ਵਿੰਡੋ ਦਿੱਤੀ ਗਈ ਹੈ ਤੇ ਸਾਹਮਣੇ ਬਾਹਰ ਜਿਸ ਤਰ੍ਹਾਂ ਗ੍ਰੀਨਰੀ ਲਗਾ ਕੇ ਇਸ ਨੂੰ ਵਧੀਆ ਮੇਨਟੇਨ ਤਿਆਰ ਕੀਤਾ ਜਾ ਸਕਦਾ ਹੈ। ਔਰ ਇਸ ਦਾ ਜੋ ਥਰਡ ਬੈੱਡਰੂਮ ਹੈ, ਉਹ ਵੀ ਦੇਖਦੇ ਹਾਂ। ਇਹ ਇਸ ਦਾ ਸ- ਜੋ ਥਰਡ ਬੈੱਡਰੂਮ ਆ ਜਾਂਦਾ, ਇਸ ਦੇ ਵਿੱਚ ਵੀ ਬੈੱਡ ਲਗਾਈ ਗਈ ਆ, ਵਿਟਰੀਫਾਈਡ ਟਾਈਲ ਔਰ ਜੋ ਫਾਲ ਸੀਲਿੰਗ, ਨਾਲ ਇਸ ਦਾ ਅਟੈਚ ਵਾਸ਼ਰੂਮ। ਉਸੇ ਤਰ੍ਹਾਂ ਹੀ ਇਸ ਨੂੰ ਵੀ ਸ਼ਾਵਰ ਏਰੀਆ ਅਲੱਗ ਕੀਤਾ ਗਿਆ ਹੈ ਔਰ ਵਾਰਡਰੋਬ ਇੱਕ ਸਾਈਡ ਤੇ ਕੀਤੇ ਗਏ ਹੈ ਔਰ ਬੈਕ ਸਾਈਡ ਤੇ ਅਸੀਂ ਦੇਖ ਸਕਦੇ ਹਾਂ ਜੋ ਬਾਲਕੋਨੀ ਵਾਲਾ ਏਰੀਆ, ਪਿੱਛੇ ਬੈਕ ਏਰੀਆ ਦੇਖ ਸਕਦੇ ਹਾਂ। ਇਸ ਦੇ ਵਿੱਚ ਵੀ ਵਾਸ਼ਿੰਗ ਮਸ਼ੀਨ ਲਗਾ ਕੇ ਇਸ ਨੂੰ ਕਵਰ ਕੀਤਾ ਗਿਆ ਹੈ ਔਰ ਇਸ ਦੀ ਜੋ ਖਾਸੀਅਤ ਹੈ, ਇਸ ਦੀ ਜੋ ਐਡਵਾਂਟੇਜ ਹੈ, ਇਹ ਇੱਕ ਸੌ ਉਨੱਤੀ ਗਜ ਦਾ ਪਾਰਕ ਜੋ ਤੁਹਾਨੂੰ ਨਾਲ ਇਸ ਦੇ ਮਿਲ ਰਿਹਾ ਤੇ ਇਹ ਇਸ ਦੇ ਵਿੱਚ ਤੁਸੀਂ ਇਸ ਨੂੰ ਮੇਨਟੇਨ ਕਰ ਸਕਦੇ ਆ। ਥੋੜਾ ਇਸ ਦੇ ਵਿੱਚ ਫਲੋਰ ਲਗਾ ਕੇ ਇਸ ਨੂੰ ਪੱਕਾ ਵੀ ਰੱਖਿਆ ਗਿਆ ਔਰ ਨਾਲ ਇਧਰ ਕੱਚਾ ਏਰੀਆ, ਜਿਸ ਦੇ ਵਿੱਚ ਘਾਹ ਵਗੈਰਾ ਲੱਗਿਆ ਹੋਇਆ ਤੇ ਇਸ ਨੂੰ ਥੋੜਾ ਕਟਿੰਗ ਵਗੈਰਾ ਕਰਾ ਕੇ ਇਸ ਨੂੰ ਪਾਰਕ ਨੂੰ ਮੇਨਟੇਨ ਕੀਤਾ ਜਾ ਸਕਦਾ। ਸਾਈਡਾਂ ਤੇ ਜਿਸ ਤਰ੍ਹਾਂ ਦਰਖਤ ਲੱਗੇ ਆ, ਉੱਪਰ ਵੀ ਇੱਕ ਦਰਖਤ ਹੋਰ ਲੱਗਾ ਹੈ। ਤਾਂ ਗੇਟ ਇਸ ਦਾ ਅਲੱਗ ਤੋਂ ਦਿੱਤਾ ਗਿਆ ਤੇ ਇਹ ਇਸ ਦੇ ਨਾਲ ਐਕਸਟਰਾ ਜੋ ਪਾਰਕ ਹੈ। ਤਾਂ ਫਸਟ ਫਲੋਰ ਤੇ ਵੀ ਇੱਕ ਨਜ਼ਰ ਮਾਰਦੇ ਹਾਂ। ਤਾਂ ਫਸਟ ਫਲੋਰ ਤੇ ਅਸੀਂ ਇਸ ਦੇ ਪਹੁੰਚ ਗਏ ਹਾਂ। ਜਿਸ ਤਰ੍ਹਾਂ ਹੀ ਦੇਖ ਸਕਦੇ ਹਾਂ, ਸਟੇਅਰਸ ਬਾਹਰ ਤੋਂ ਹੈ, ਗ੍ਰੇਲਿੰਗ ਇਸ ਦੇ ਵਿੱਚ ਲੱਗੀ ਹੋਈ ਹੈ ਔਰ ਨਾਲ ਹੀ ਇਸ ਦੇ ਨਾਲ ਇਹ ਫਸਟ ਫਲੋਰ ਦਾ ਇਹ ਰੂਮ ਦਿੱਤਾ ਗਿਆ ਹੈ ਔਰ ਅਟੈਚ ਇਸ ਦਾ ਵੀ ਵਾਸ਼ਰੂਮ ਹੈ। ਇਸ ਦੇ ਵਿੱਚ ਵੀ seat, wash basin, shower, wall tile ਸਾਰਾ ਇਸ ਦੇ ਵਿੱਚ ਕੰਪਲੀਟ ਹੈ। ਇਹ ਟੂ ਸਾਈਡ ਓਪਨ ਹੈ, ਜੋ ਇਸ ਦੇ ਬੈਕ ਸਾਈਡ ਤੇ ਇਹ ਓਪਨ ਏਰੀਆ, ਜਿਸ ਨੂੰ ਬਾਹਰ ਵਾਲਾ ਏਰੀਆ, ਵਿਹੜਾ ਏਰੀਆ ਕਹਿ ਸਕਦੇ ਹਾਂ। ਤੇ ਇਸ ਦੇ ਨਾਲ ਹੀ ਇਹ ਬੈਕ ਸਾਈਡ ਤੇ ਵੀ ਓਪਨ ਹੈ ਸਾਰਾ ਏਰੀਆ, ਟੂ ਸਾਈਡ ਓਪਨ ਹੈ। ਇਧਰ ਸਾਈਡ ਤੇ ਵੀ ਇਹ ਆਪਾਂ ਇਸ ਨੂੰ ਓਪਨ ਹੀ ਕਹਿ ਸਕਦੇ ਹਾਂ, ਕਿਉਂਕਿ ਇੱਧਰ ਵੀ ਪਾਰਕ ਹੀ ਹੈ। ਤੇ ਇਹ ਇਸ ਦਾ ਜੋ ਫਰੰਟ ਹੈ ਔਰ ਬੈਕ ਤੇ ਵੀ ਸਾਰਾ ਗ੍ਰੀਨ ਏਰੀਆ ਹੈ। ਤਾਂ ਇੱਕ ਸੌ ਬਾਨਵੇਂ ਗਜ ਦਾ ਇਹ Villa ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ, ਜੋ ਕਿ Sector ਇੱਕ ਸੌ ਦਸ ਮੋਹਾਲੀ ਦੀ ਲੋਕੇਸ਼ਨ, ਗਮਾਡਾ ਦੀ ਇਹ ਪ੍ਰਾਪਰਟੀ ਹੈ, ਅਪਰੂਵਡ ਏਰੀਆ ਸਾਰਾ। ਸਾਹਮਣੇ ਇਸ ਦੇ ਵਿੱਚ ਵਾਈਡ ਲੁੱਕ ਵਾਲੇ ਰੋਡ ਬਣੇ ਹੈ, ਬਿਲਕੁਲ ਸਾਹਮਣੇ ਪਾਰਕ ਹੈ। ਕਾਰਨਰ ਦਾ ਤਿੰਨ ਸਾਈਡ ਓਪਨ ਇਹ ਘਰ ਹੈ। ਸਾਈਡ ਤੇ ਇੱਕ ਸੌ ਉਨੱਤੀ ਗਜ ਦਾ ਪਾਰਕ ਤੁਹਾਨੂੰ ਐਕਸਟਰਾ ਮਿਲ ਰਿਹਾ ਹੈ, ਪਿੱਛੇ ਵਾਲੇ ਪਾਸੇ ਵੀ ਓਪਨ ਹੈ। ਤਾਂ ਬਹੁਤ ਹੀ ਵਧੀਆ ਇਹ ਲੁੱਕ ਦੇ ਨਾਲ ਵਧੀਆ ਨਕਸ਼ਾ ਇਸ ਦਾ ਬਣਿਆ ਹੋਇਆ ਹੈ, ਜਿਸ ਦੇ ਨਾਲ ਸਾਹਮਣੇ ਤੁਸੀਂ ਤਿੰਨ ਚਾਰ ਗੱਡੀਆਂ ਫਰੰਟ ਤੇ ਪਾਰਕ ਕਰ ਸਕਦੇ ਆ ਔਰ ਵੈਲ ਮੇਨਟੇਨ ਹੈ। ਇਸ ਨੂੰ ਕੋਈ ਚਾਰ ਪੰਜ ਸਾਲ ਪਹਿਲਾਂ ਓਨਰ ਨੇ ਆਪਣੇ ਰਹਿਣ ਵਾਸਤੇ ਤਿਆਰ ਕੀਤਾ ਸੀ, ਤਾਂ ਇਹ ਕਿਸੇ ਕਾਰਨ ਵਸ਼ ਉਹ ਇਸ ਨੂੰ ਸੇਲ ਕਰ ਰਿਹਾ ਹੈ। ਤਾਂ ਇਸ ਦਾ ਜੋ ਆਸਕਿੰਗ ਪ੍ਰਾਈਸ ਹੈ, ਡੇਢ ਕਰੋੜ ਹੈ, ਇੱਕ ਪੁਆਇੰਟ ਪੰਜਾਹ ਸੀਆਰ ਇਸ ਦਾ ਰੇਟ ਹੈ। ਤਾਂ ਇਸ ਨੂੰ ਦੇਖਣ ਲਈ, ਇਸ ਦੇ ਪੇਪਰ ਚੈੱਕ ਕਰਨ ਲਈ, ਇਸ ਦੀ ਲੋਕੇਸ਼ਨ ਦੇਖਣ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਤਾਂ ਇਸੇ ਤਰ੍ਹਾਂ ਹੀ ਹੋਰ ਨਵੀਆਂ ਆਪਸ਼ਨਸ ਲੈ ਕੇ ਪੇਸ਼ ਹੁੰਦੇ ਰਵਾਂਗੇ। ਅੱਜ ਲਈ ਇੰਨਾ ਹੀ ਕਾਫੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।